ਦੇਖੋ, ਦੱਸ ਰਹੇ ਨੇ ਸਰਦਾਰ ਜੀ, ਕਹਿੰਦੇ M coin ਕੰਪਨੀ ਦੇ ਵਿੱਚ ਲੱਗਿਆ ਹੋਇਆ ਅਰਬਾਂ ਕਰੋੜਾਂ ਲੱਖਾਂ ਰੁਪਈਆ, ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ। ਸੁਣਦੇ ਹਾਂ ਸਰਦਾਰ ਜੀ ਦੀ ਜ਼ੁਬਾਨੀ ਕੀ ਕਹਿ ਰਹੇ ਨੇ, ਕਿਵੇਂ M coin ਕੰਪਨੀ ਆਪਣਿਆਂ ਨੂੰ ਹੀ ਕਿਵੇਂ ਲੁੱਟ ਦਾ ਸ਼ਿਕਾਰ ਬਣਾ ਰਹੀ ਆ।
ਅੱਛਾ,
ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।
ਕਿੰਨੇ ਕੁ ਲੋਕਾਂ ਨੇ ਪੈਸਾ ਲਾਇਆ ਹੋਇਆ ਸੁਨਾਮ ਸ਼ਹਿਰ ਦੇ ਨੇ?
ਇਹਦੇ ਅਰਬਾਂ ਰੁਪਈਆ ਲੱਗਿਆ ਹੈ ਜੀ, ਇਸ ਅਰਬਾਂ ਰੁਪਈਆ ਲੱਗਿਆ ਹੈ ਇਸ ਕੰਪਨੀ 'ਚ ਲੋਕਾਂ ਦਾ।
ਅਰਬਾਂ ਰੁਪਈਆ।
ਖੋ ਲੱਖ ਲੱਖ ਡੇਢ ਡੇਢ ਲੱਖ ਵਾਲੇ ਦੇ ਬਥੇਰੇ ਨੇ। ਜਗਵੀਰ ਫੌਜੀ ਆ, ਉਹਦਾ ਵੀ ਲੱਗੇ ਨੇ ਪੈਸੇ। ਲਵਾ ਰਹੇ ਨੇ ਲੋਕ, ਧੋਖੇ ਨਾਲ ਲਵਾ ਰਹੇ ਨੇ, ਆਪਣਾ ਬਣਾ ਕੇ ਹੀ ਮਾਂਜਦੇ ਨੇ। ਜਿਵੇਂ ਕਹਿੰਦੇ ਨੇ ਨਾ ਲੋਕ ਆਪਣਾ ਬਣਾ ਕੇ ਫਿਰ ਮਾਂਜਿਆ ਜਾਂਦਾ, ਫਿਰ ਮਾਰਿਆ ਜਾਂਦਾ ਬੰਦੇ ਨੂੰ, ਉਹ ਚੀਜ਼ ਹੈ ਇਹ। ਆਪਦਿਆਂ ਨੂੰ ਮਾਂਜ- ਮਾਂਜਿਆ ਜਾਂਦਾ ਇਹ।
ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਸਾਡਾ ਪੈਸਾ ਮੁੜਨਾ ਚਾਹੀਦਾ ਸਾਨੂੰ। ਆਹ ਸੌ ਜਵਾਕ ਐਸਾ ਦਿਖਾਇਆ, ਗੱਡੀਆਂ ਦਿਖਾਉਂਦੇ ਨੇ, ਆਹ ਮੈਂ ਗੱਡੀ ਲੈ ਲਈ, ਆਹ ਮੈਂ ਬੰਗਲਾ ਲੈ ਲਿਆ ਜੀ, ਆਹ ਮੈਂ ਫਲਾਣਾ ਲੈ ਲਿਆ, ਪਰ ਕਰਦੇ ਕਰਦੇ ਕਰਾਉਣੇ ਕੁਛ ਨਹੀਂ। ਸਾਡੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ। ਇਹ ਬਹੁਤ ਵੱਡਾ ਠੱਗੀ ਦਾ ਜਾਲ ਹੈ, ਆਪਾਂ ਨੂੰ ਬਚਣਾ ਚਾਹੀਦਾ ਹੈ ਇਹਨਾਂ ਲੋਕਾਂ ਤੋਂ, ਪਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਲਾਜ਼ਮੀ, ਜਿਹੜੇ ਸੁਨਾਮ 'ਚ ਫਿਰਦੇ ਆ ਨਾਲੇ, ਪਰ ਦਿੰਦੇ ਕੁਛ ਨਹੀਂ ਕਿਸੇ ਨੂੰ।
ਇਹ ਪੈਸਾ ਜੋ ਤੁਸੀਂ ਲਾਇਆ ਸੀ, ਇਹ ਸਿੱਧਾ ਲਾਇਆ ਸੀਗਾ, ਕਿੱਦਾਂ ਲਾਇਆ ਸੀਗਾ, ਕਿਵੇਂ?
ਮੈਂ ਹੈ ਤਾਂ ਮੇਰੇ ਦੋਸਤ ਹੀ ਸੀਗੇ, ਪਰ ਮੈਂ ਕੀ ਕਹਾਂ, ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।
ਅੱਛਾ, ਕਿੰਨੇ ਕੁ ਲੋਕਾਂ ਨੇ ਪੈਸਾ ਲਾਇਆ ਹੋਇਆ ਸੁਨਾਮ ਸ਼ਹਿਰ ਦੇ ਨੇ?
ਇਹਦੇ ਅਰਬਾਂ ਰੁਪਈਆ ਲੱਗਿਆ ਹੈ ਜੀ। ਇਸ ਇੱਕ ਡਾਕਟਰ ਡਾਕਟਰ ਚੀਮੇ ਦਾ ਇੱਕ ਕਰੋੜ ਤਾਂ ਉਹਦਾ ਲੱਗਿਆ ਹੈ ਇਕੱਲੇ ਦਾ, ਕਰੋੜ ਰੁਪਈਆ ਇੱਕ ਜਣੇ ਦਾ ਲੱਗਿਆ।
ਕਰੋੜ ਰੁਪਈਆ ਇੱਕ ਜਣੇ ਦਾ।
ਮੈਂ ਸੁਣਿਆ ਵੀ ਉਹ ਡਾਕਟਰ ਦਾ ਲੱਗਿਆ ਹੈ ਕਰੋੜ ਰੁਪਈਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਕਿਵੇਂ ਦੇਖਦੇ ਹੋ ਜੋ ਕਿ ਘਟਨਾਕ੍ਰਮ ਚੱਲ ਰਿਹਾ ਹੈ? ਕਿਹੜੇ ਕਮੈਂਟ ਨਾਲ ਤੁਸੀਂ ਕੀ ਲਾਇਆ ਸੀ, ਪੂਰੀ ਗੱਲਬਾਤ ਦੱਸੋ।
ਦੇਖ- ਦੇਖੋ ਜੀ, M coin ਦੇ ਵਿੱਚ ਮੈਂ ਸਰਾਫਾ ਯੂਨੀਅਨ ਪ੍ਰਧਾਨ ਅੱਠ ਸਾਲ ਰਿਹਾ ਜੀ, ਪਰ ਜੋ ਸਾਡੇ ਵਰਗੇ ਲੋਕਾਂ ਨਾਲ ਇਸ ਤਰ੍ਹਾਂ ਠੱਗੀਆਂ ਹੁੰਦੀਆਂ ਨੇ, ਕੰਪਨੀਆਂ ਜਿਹੜੀਆਂ ਰੋਜ਼ ਨਵੀਆਂ ਕੰਪਨੀਆਂ ਲੈ ਕੇ ਗਵਰਨਮੈਂਟਾਂ ਨੂੰ ਧੋਖਾ ਦੇ ਰਹੀਆਂ ਨੇ, ਨਾਲੇ ਸਾਡੇ ਲੋਕਾਂ ਨੂੰ ਧੋਖਾ ਦੇ ਰਹੀਆਂ ਨੇ।
ਹੂੰ ਹਾਂ
ਇਹ ਸਾਡੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਇਹ ਹੜੱਪੀ ਜਾ ਰਹੇ ਨੇ। ਇਹ ਨਿੱਤ ਦਿਹਾੜੀ ਕੋਈ ਨਾ ਕੋਈ ਨਵਾਂ ਰੂਪ ਲੈ ਕੇ ਆ ਜਾਂਦਾ ਹੈ, ਤੁਹਾਡੇ ਇੰਨੇ ਪੈਸੇ ਬਣ ਜਾਣਗੇ, ਇੰਨੇ ਬਣ ਗਏ ਬਣ ਜਾਣਗੇ। ਜਿਵੇਂ ਇੱਕ ਦਾ ਰੂਪ ਮੈਂ ਦੱਸਦਾ, ਨੌ ਸੱਤ ਇੱਕੀ ਨੂੰ ਮੈਂ ਪੈਸੇ ਲਾਏ ਸੀਗੇ, ਜਿਹੜੇ ਕਿਹਾ ਸੀ ਵੀ ਤੁਹਾਡੇ ਪੈਸੇ ਡਬਲ ਹੋ ਜਾਣਗੇ ਇੱਕ ਸਾਲ ਦੇ ਵਿੱਚ, ਪਰ ਜੋ ਡਬਲ ਦੀ ਬਜਾਏ ਵੀ ਅੱਜ ਚੌਵੀ ਚੱਲ ਰਿਹਾ ਹੈ, ਮੇਰੇ ਡਬਲ ਦਾ ਕੀ ਹੋਣਾ, ਮੇਰੇ ਮੂਲ ਵੀ ਨਹੀਂ ਮੁੜਿਆ।
ਹੂੰ ਅੱਛਾ, ਅੱਗੇ ਕਰ ਲਓ, ਲਵੇ ਲਾ ਲਓ ਇਹਨਾਂ ਨੂੰ। ਹੂੰ
ਪੌਣੇ ਦੋ ਲੱਖ ਰੁਪਇਆ ਮੇਰਾ ਹੋ ਗਿਆ ਸੀ, ਕਹਿੰਦੇ ਤੁਹਾਨੂੰ ਦੇਵਾਂਗੇ ਦੇਵਾਂਗੇ, ਇੱਕ ਮਹੀਨਾ ਬਾਅਦ ਚ ਦੇਵਾਂਗੇ, ਪਰ ਅੱਜ ਤੱਕ ਸਾਡੇ ਕੋਈ ਪੈਸੇ ਨਹੀਂ ਬਣੇ। M coin ਜਿਹੜੀ ਕੰਪਨੀ ਹੈ, ਇਹ ਇੱਕ ਫਰਾਡ ਕੰਪਨੀ ਹੈ, ਜਿਹਦੇ ਵਿੱਚ ਲੋਕ ਭੋਲੇ ਭੋਲੇ ਲੋਕਾਂ ਨੂੰ ਅੱਗੇ ਲਾਉਂਦੇ। ਮੈਥੋਂ ਵੀ ਗਲਤੀ ਨਾਲ ਲੱਗ ਗਿਆ ਇਹ ਕੰਮ। ਦੋ ਚਾਰ ਬੰਦੇ ਮੇਰੇ ਡਾਕਟਰ ਵਸ਼ਿਸ਼ਟ ਜੀ ਨੇ, ਇਹਨਾਂ ਨੂੰ ਵੀ ਲਾਏ ਨੇ ਮੈਂ ਪੈਸੇ, ਚਾਲੀ ਪੰਜਾਹ ਹਜ਼ਾਰ ਰੁਪਏ ਇਹਨਾਂ ਨੇ ਵੀ ਲਾਇਆ ਹੈ, ਹੋਰਾਂ ਨੇ ਵੀ ਮੈਂ ਲਵਾਤੇ, ਪਰ ਗਲਤੀ ਹੋ ਗਿਆ ਸਾਥੋਂ, ਕਿਉਂਕਿ ਅਸੀਂ ਉਹਨਾਂ ਲੋਕਾਂ ਦੀਆਂ ਗੱਲਾਂ 'ਚ ਆ ਗਏ।
ਕਦੋਂ ਲਾਏ ਸੀ ਤੁਸੀਂ ਨੇ?
ਮੈਂ ਨੌ ਸੱਤ ਇੱਕੀ ਨੂੰ ਲਾਏ ਸੀ ਪੈਸੇ ਜੀ, ਬਾਈ ਨੂੰ ਦੇਣੇ ਸੀ ਪੈਸੇ, ਪਰ ਅੱਜ ਤੱਕ ਮੇਰੇ ਪੈਸੇ ਨਹੀਂ ਮੁੜੇ।
ਠੀਕ ਹੈ।
ਤਿੰਨ ਸਾਲ ਹੋ ਗਏ।
ਉਦੋਂ ਬਾਅਦ ਫਿਰ ਮੇਰੇ ਲਈ ਦੂਜਾ ਆਇਆ ਬੰਦਾ ਇਸੇ ਕੰਪਨੀ ਦਾ, ਨਾ ਜੀ ਸਾਡੇ ਮਾਰਫਤ ਕੰਪਨੀ ਲਾਓ ਜੀ, ਇਹ ਅਸੀਂ ਤੁਹਾਨੂੰ ਵਧੀਆ ਪੈਸਾ ਬਣਾ ਕੇ ਦੇਵਾਂਗੇ ਜੀ, ਅਸੀਂ ਬਹੁਤ ਕੁਝ ਕਰਦੇ ਹਾਂ, ਸਾਡੇ ਤੇ ਆਹ ਸੌ ਜਵਾਕ ਐਸਾ ਦਿਖਾਇਆ, ਗੱਡੀਆਂ ਦਿਖਾਉਂਦੇ ਨੇ, ਆਹ ਮੈਂ ਗੱਡੀ ਲੈ ਲਈ, ਆਹ ਮੈਂ ਬੰਗਲਾ ਲੈ ਲਿਆ ਜੀ, ਆਹ ਮੈਂ ਫਲਾਣਾ ਲੈ ਲਿਆ, ਪਰ ਕਰਦੇ ਕਰਦੇ ਕਰਾਉਣੇ ਕੁਛ ਨਹੀਂ, ਸਾਡੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ। ਉਦੋਂ ਬਾਅਦ ਦੋ ਆਈਡੀਆਂ ਮੇਰੀਆਂ ਉਹ ਲਾ ਗਏ ਬੰਦੇ ਆ ਕੇ, ਪਰ ਉਹਨਾਂ ਨੇ ਅੱਜ ਤੱਕ ਸ਼ਕਲ ਨਹੀਂ ਦਿਖਾਈ ਮੁੜ ਕੇ। ਕੇ ਵਾਈ ਸੀ ਕਰਨੀ ਹੈ ਜੀ, ਅਸੀਂ ਐਂ ਕਰਾਂਗੇ, ਪਰ ਕਿਹੜੀਆਂ ਕੇ ਵਾਈ ਸੀਆਂ? ਇਹ ਬਹੁਤ ਵੱਡਾ ਠੱਗੀ ਦਾ ਜਾਲ ਹੈ, ਆਪਾਂ ਨੂੰ ਬਚਣਾ ਚਾਹੀਦਾ ਹੈ ਇਹਨਾਂ ਲੋਕਾਂ ਤੋਂ, ਪਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਲਾਜ਼ਮੀ, ਜਿਹੜੇ ਸੁਨਾਮ 'ਚ ਫਿਰਦੇ ਆ ਨਾਲੇ, ਪਰ ਦਿੰਦੇ ਕੁਛ ਨਹੀਂ ਕਿਸੇ ਨੂੰ।
ਇਹ ਪੈਸਾ ਜੋ ਤੁਸੀਂ ਲਾਇਆ ਸੀ, ਇਹ ਸਿੱਧਾ ਲਾਇਆ ਸੀਗਾ, ਕਿੱਦਾਂ ਲਾਇਆ ਸੀਗਾ, ਕਿਵੇਂ?
ਮੈਂ ਹੈ ਤਾਂ ਮੇਰੇ ਦੋਸਤ ਹੀ ਸੀਗੇ, ਪਰ ਮੈਂ ਕੀ ਕਹਾਂ, ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।